ਕਿਸਾਨੀ ਅੰਦੋਲਨ ਦੀ ਅੱਜ ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਦਿੱਲੀ ਕੂਚ ਨੂੰ ਲੈ ਕੇ ਰਣਨੀਤੀ ਘੜੀ ਜਾਏਗੀ, ਸਟ੍ਰੈਟਜੀ ਘੜੀ ਜਾਏਗੀ। ਕੇਂਦਰ ਸਰਕਾਰ ਗੱਲਬਾਤ ਦੇ ਲਈ ਤਿਆਰ ਹੈ। sarwan singh pandher ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੇਂਦਰ ਸਰਕਾਰ ਗੱਲਬਾਤ ਦੇ ਲਈ ਤਿਆਰ ਨਹੀਂ ਹੈ, ਕਿਸਾਨ ਮਜ਼ਦੂਰ ਹਿੱਤ 'ਚ ਨਹੀਂ ਸੋਚ ਰਹੀ ਹੈ। ਜਗਜੀਤ ਸਿੰਘ dallewal ਦਾ ਮਰਨ ਵਰਤ 37ਵੇਂ ਦਿਨ ਵੀ ਲਗਾਤਾਰ ਜਾਰੀ ਹੈ ਤੇ ਅੱਜ ਸ਼ੰਭੂ ਬਾਰਡਰ ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਦਿੱਲੀ ਕੂਚ ਨੂੰ ਲੈ ਕੇ ਅਗਲੀ ਜੋ ਰਣਨੀਤੀ ਹੈ ਉਹ ਘੜੀ ਜਾਏਗੀ। sarwan singh pandher ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੇਂਦਰ ਸਰਕਾਰ ਗੱਲਬਾਤ ਦੇ ਲਈ ਤਿਆਰ ਨਹੀਂ ਹੈ ਤੇ ਕਿਸਾਨ ਮਜ਼ਦੂਰ ਹਿੱਤ 'ਚ ਨਹੀਂ ਸੋਚ ਰਹੀ ਕੇਂਦਰ ਸਰਕਾਰ। ਇਸ ਗੱਲ ਦਾ ਜ਼ਿਕਰ sarwan singh pandher ਦੇ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ 10 ਮਹੀਨੇ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਜੋ ਕਿਸਾਨ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਇਸ ਤੋਂ ਪਹਿਲਾਂ ਜੇ ਅਸੀਂ ਜ਼ਿਕਰ ਕਰੀਏ ਤੇ 6 ਦਸੰਬਰ ਨੂੰ, 8 ਦਸੰਬਰ ਨੂੰ ਤੇ 14 ਦਸੰਬਰ ਨੂੰ ਵੀ ਕਿਸਾਨਾਂ ਦੇ 101 ਜਥੇ ਦੇ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਅੱਜ ਜੋ ਕੋਸ਼ਿਸ਼ ਸੀ ਨਾਕਾਮਯਾਬ ਰਹੀ ਸੀ। 2 ਤੋਂ 2.5 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਕਿਸਾਨਾਂ ਨੂੰ ਵਾਪਸ ਪਰਤਣਾ ਪਿਆ ਸੀ, ਪਰ ਉਸ ਤੋਂ ਬਾਅਦ ਦਿੱਲੀ ਕੂਚ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪਰ ਇੱਕ ਵਾਰ ਫਿਰ ਤੋਂ ਸ਼ੰਭੂ ਬਾਰਡਰ ਤੇ ਅੱਜ ਮੀਟਿੰਗ ਹੋਏਗੀ ਤੇ ਦਿੱਲੀ ਕੂਚ ਨੂੰ ਲੈ ਕੇ ਅਗਲੀ ਰਣਨੀਤੀ, ਸਟ੍ਰੈਟਜੀ ਜੋ ਹੈ ਕਿਸਾਨ ਆਗੂਆਂ ਦੇ ਵੱਲੋਂ ਘੜੀ ਜਾਏਗੀ।
इस समय shambhu border पर खड़ा हूं। मेरे पीछे आपको केंद्र की मोदी सरकार की बैरिकेडिंग नजर आ रही होगी। दिल्ली आंदोलन 2 जो अभी चल रहा है, आज हम लोग केएमएम की मीटिंग करेंगे। मीटिंग में जो भी एजेंडे आज होंगे, भी आगे नेक्स्ट जत्था कब जाएगा उसके बारे में भी विचार चर्चा करेंगे। जो केंद्र अभी कर रहा है, जो केंद्र वार्ता के लिए बिल्कुल तैयार नहीं है, देश के प्रधानमंत्री जी को देश के किसान मजदूर के हित में ना तो सोचना है, ना वो सोच ही रहे हैं। अकेला कॉरपोरेट घरानों को किस तरह से खुश करना, यही बात सोची जा रही है। जो परिस्थितियां अभी खनौरी की है उनके ऊपर चर्चा की जाएगी और जिस तरह से लोगों ने सहयोग किया पंजाब बंद के ऊपर, उनके लिए उनका धन्यवाद। और आने वाले समय में क्या-क्या कार्यक्रम होंगे, किस तरह से हम आंदोलन को आगे बढ़ाएंगे, इस सारी परिस्थिति के बारे में आज केएमएम ने जो मीटिंग बुलाई उसमें चर्चा।
ਤੇ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜੇ ਹੋਏ ਨੇ ਸ਼ੰਭੂ ਬਾਰਡਰ ਤੋਂ। ਪੰਕਜ, ਜਾਨਣਾ ਚਾਹਾਂਗੇ ਕੀ ਕੁਝ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਕੀ ਕੁਝ ਸਟ੍ਰੈਟਜੀ ਉਲੀਕੀ ਜਾਏਗੀ ਦਿੱਲੀ ਕੂਚ ਨੂੰ ਲੈ ਕੇ, ਕਿੰਨੇ ਵਜੇ ਮੀਟਿੰਗ ਹੋਣ ਜਾ ਰਹੀ ਹੈ?
ਦੇਖੋ, ਕਿਉਂਕਿ ਮੋਰਚਾ ਦੋ ਪਾਸਿਆਂ 'ਚ ਚੱਲ ਰਿਹਾ, ਇੱਕ ਖਨੌਰੀ ਬਾਰਡਰ ਤੇ ਚੱਲ ਰਿਹਾ, ਇੱਕ ਸ਼ੰਭੂ ਬਾਰਡਰ ਤੇ ਚੱਲ ਰਿਹਾ। ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ dallewal ਹੋਰੀ ਜਿਹੜੇ ਨੇ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਸਿਹਤ ਉਹਨਾਂ ਦੀ ਡਾਊਨ ਹੋ ਰਹੀ ਹੈ ਔਰ ਅੱਜ ਸਾਲ ਦਾ ਪਹਿਲਾ ਦਿਨ ਹੈ। ਪਹਿਲੇ ਦਿਨ ਸ਼ੰਭੂ ਬਾਰਡਰ ਦੇ ਉੱਤੇ ਅੱਜ ਮੀਟਿੰਗ ਜਿਹੜੀ ਹੈ sarwan singh pandher ਹੋਰਾਂ ਦੇ ਵੱਲੋਂ ਰੱਖੀ ਗਈ ਹੈ, ਕਿਉਂਕਿ ਉਹਨਾਂ ਦਾ ਜਿਹੜਾ ਮੋਰਚਾ ਵਾ ਉੱਥੇ ਲਗਾਤਾਰ ਕੋਸ਼ਿਸ਼ ਤਿੰਨ ਵਾਰ ਇਹ ਕੀਤੀ ਗਈ ਹੈ ਕਿ ਕਿਵੇਂ ਅੱਗੇ ਦਿੱਲੀ ਵਾਲੇ ਪਾਸੇ 101 ਕਿਸਾਨ ਜਿਹੜੇ ਨੇ ਉਹ ਜਾਣ। ਔਰ ਪਿਛਲੇ ਦਿਨਾਂ 'ਚ ਐਕਟੀਵਿਟੀ ਉਹਨਾਂ ਦੀ ਬੰਦ ਹੋਈ ਹੈ ਦਿੱਲੀ ਜਾਣ ਨੂੰ ਲੈ ਕੇ, ਤਾਂ ਅੱਜ ਸਾਲ ਦੇ ਪਹਿਲੇ ਦਿਨ ਸ਼ੁਰੂਆਤ ਪੰਧੇਰ ਹੋਰਾਂ ਦੇ ਵੱਲੋਂ ਕੀਤੀ ਜਾਏਗੀ ਕਿ ਕਿਵੇਂ ਅੱਗੇ ਵਧਣਾ ਹੈ, 101 ਕਿਸਾਨਾਂ ਨੇ ਕਦੋਂ ਜਾਣਾ ਹੈ। ਔਰ ਦੂਜਾ ਇਹ ਵੀ ਹੈ ਕਿਉਂਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ, ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪੱਖ ਰੱਖਿਆ ਜਾਣਾ ਹੈ, ਪੰਜਾਬ ਸਰਕਾਰ ਦੇ ਵੱਲੋਂ dallewal ਹੋਰਾਂ ਦੀ ਸਿਹਤ ਦਾ ਹਵਾਲਾ ਦਿੱਤਾ ਜਾਣਾ ਹੈ ਕਿ ਉਹਨਾਂ ਦੀ ਸਿਹਤ ਕਿਸ ਤਰੀਕੇ ਦੇ ਨਾਲ ਹੈ, ਦਵਾਈਆਂ ਕਦੋਂ ਲੈਣਗੇ, ਕਿਉਂਕਿ ਅਜੇ ਤੱਕ ਦਵਾਈਆਂ ਲੈਣ ਤੋਂ ਇਨਕਾਰ ਜਿਹੜੇ ਨੇ dallewal ਹੋਰੀ ਕਰ ਰਹੇ ਨੇ। ਤਾਂ ਇਹ ਦੋਵਾਂ ਪਾਸੇ ਮੋਰਚਿਆਂ ਦੀ ਤਸਵੀਰ ਹੈ। ਇਸ ਵੇਲੇ ਖਨੌਰੀ ਦੀ ਤਸਵੀਰ ਦਿਖਾਊਂਗਾ ਕਿ ਸਾਲ ਦੇ ਪਹਿਲੇ ਦਿਨ ਆਪਣੇ ਤਰੀਕੇ ਦੇ ਨਾਲ ਇੱਥੇ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ। ਹਾਲਾਂਕਿ ਕਿਸਾਨ ਕਹਿ ਰਹੇ ਨੇ ਨਵਾਂ ਸਾਲ ਮਨਾ ਰਹੇ ਹੋ, ਨਹੀਂ ਮਨਾ ਰਹੇ?
ਨਹੀਂ, ਨਵਾਂ ਸਾਲ ਨਹੀਂ ਮਨਾ ਰਹੇ, ਸਾਡਾ ਤਾਂ ਪੁਰਾਣਾ ਹੀ ਜਿਹੜਾ ਚੱਲ ਰਿਹਾ ਹੈ। ਕਿਉਂਕਿ ਸਾਨੂੰ ਜਿਹੜਾ ਹੈਗਾ, ਅਸੀਂ 13 ਫਰਵਰੀ ਤੋਂ ਇੱਥੇ ਆਏ ਹੋਏ ਹਾਂ। 13 ਫਰਵਰੀ ਤੋਂ ਲੈ ਕੇ ਅਸੀਂ ਜੇ ਤਾਂ ਸਾਡਾ ਮਸਲਾ ਹੱਲ ਹੋ ਜਾਂਦਾ, ਅਸੀਂ ਤਾਂ ਸਾਲ ਹੋਣ ਵਾਲਾ 11 ਮਹੀਨੇ ਹੋ ਗਏ ਸਾਨੂੰ।
ਪੰਧੇਰ ਹੋਰੀ ਅੱਜ ਉੱਥੇ ਮੀਟਿੰਗ ਕਰ ਰਹੇ ਨੇ, ਤੈਅ ਕਰ ਰਹੇ ਕਿ ਦੁਬਾਰਾ ਦਿੱਲੀ ਵਾਲੇ ਪਾਸੇ ਅੱਗੇ ਵਧਣਾ ਨਹੀਂ ਵਧਣਾ।
ਨਹੀਂ, ਉਹ ਤਾਂ ਗੱਲ ਸੁਣੋ ਜੀ, ਉਹ ਸਾਡੇ ਜਿਹੜੇ ਹੈਗੇ ਆ ਪੰਜਾਬ ਲੈਵਲ ਦੇ ਹੈਗੇ ਆ, ਤੇ ਪੰਜਾਬ ਲੈਵਲ ਦੀ ਨਹੀਂ ਕਹਿ ਸਕਦੇ, ਇੰਡੀਆ ਲੈਵਲ ਦੀ ਕਹਿ ਸਕਦੇ ਆ, ਜਾਂ dallewal ਸਾਹਿਬ ਹੋਏ, ਪੰਧੇਰ ਸਾਹਿਬ ਹੋਏ, ਉਹ ਤਾਂ ਫਿਰ ਜਿਵੇਂ ਉਹ ਕਹਿਣਗੇ, ਅਸੀਂ ਤਾਂ ਜਿਹੜੀ ਹੈ ਸਾਡੇ ਕਮਾਂਡਰ ਹੈ, ਸਾਡੇ ਜਰਨਲ ਆ ਫੌਜਾਂ ਦੇ।
ਠੀਕ ਹੈ, ਠੀਕ ਹੈ, ਹਾਂ ਹਾਂ, ਉਦਾਂ ਹੀ ਕਰੋਗੇ।
ਹਾਂਜੀ ਹਾਂਜੀ, ਜਿਵੇਂ।
ਤੇ ਅੱਗੇ ਵੀ ਦਿਖਾਉਂਦੇ ਆ ਕਿਸ ਤਰੀਕੇ ਨਾਲ ਦੇਖਦੇ ਹੋ ਸਾਲ ਦਾ ਪਹਿਲਾ ਦਿਨ, ਫਰਵਰੀ ਤੋਂ ਤੁਸੀਂ ਬੈਠੇ ਹੋ, ਲੱਗਦਾ ਹੈ ਕਿ ਇਸ ਸਾਲ ਕੇਂਦਰ ਸਰਕਾਰ ਨਾਲ ਜਲਦ ਗੱਲਬਾਤ ਸ਼ੁਰੂ ਹੋਏਗੀ?
ਦੇਖੋ ਜੀ, ਉਮੀਦਾਂ ਆ, ਉਮੀਦਾਂ ਆ।
ਉਮੀਦਾਂ
ਇਹ ਤੇ ਸਾਡੀਆਂ ਪਹਿਲਾਂ ਹੀ ਮੰਗੀਆਂ ਹੋਈਆਂ, ਇਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀ
ਲੱਗਦਾ ਜਲਦ ਗੱਲਬਾਤ ਹੋ ਸਕਦੀ ਹੈ?
ਤੇ ਉਹਨਾਂ ਦੇ ਉੱਤੇ ਬਸ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹਨਾਂ ਤੋਂ ਮੁੱਕਰੇ ਆ, ਉਹ ਫੇਰ ਸਾਨੂੰ ਅੱਜ ਹਾਂ ਕਰ ਦੇਣ, ਲਿਖਤੀ ਰੂਪ ਦੇ ਵਿੱਚ ਦੇ ਦੇਣ, ਤੇ ਸਾਨੂੰ ਇਹਨਾਂ ਦੇ ਉੱਤੇ ਕੋਈ ਇਤਰਾਜ਼ ਨਹੀਂ, ਤੇ ਇਹਨਾਂ ਨੂੰ ਖੁਸ਼ੀ ਮਨਾਵਾਂਗੇ, ਫਿਰ ਅਸੀਂ ਵੀ ਨਵਾਂ ਸਾਲ ਮਨਾਵਾਂਗੇ।
ਹਾਂ, ਅੱਜ ਨਹੀਂ ਮਨਾ ਰਹੇ,
ਅੱਜ ਨਹੀਂ ਮਨਾਵਾਂਗੇ, ਅੱਜ ਕਿੱਦਾਂ ਬਣਾ ਸਾਡਾ ਨਵਾਂ ਸਾਲ ਕਾਹਦਾ?
ਠੀਕ ਹੈ,
ਸਾਡਾ ਆਗੂ ਮਰਨ ਵਰਤ ਤੇ ਬੈਠਾ, ਸਾਨੂੰ ਕਾਹਦਾ ਚਾਅ?
ਠੀਕ ਹੈ। ਤਾਂ ਇਸ ਵੇਲੇ ਕਿਸਾਨ ਇੱਥੇ ਬਾਰਡਰ ਤੇ ਬੈਠੇ ਕਹਿ ਰਹੇ ਕਿ ਅਸੀਂ ਨਵਾਂ ਸਾਲ ਨਹੀਂ ਮਨਾਵਾਂਗੇ ਕਿਉਂਕਿ ਕੇਂਦਰ ਸਰਕਾਰ ਗੱਲਬਾਤ ਲਈ ਨਹੀਂ ਬੁਲਾ ਰਹੇ। ਔਰ ਦੂਜੇ ਪਾਸੇ ਅੱਜ sarwan singh pandher ਹੋਰੀ shambhu border ਦੇ ਉੱਤੇ ਕਿ ਅਗਲਾ ਜੱਥਾ ਕਦੋਂ ਦਿੱਲੀ ਵਾਲੇ ਪਾਸੇ ਕੂਚ ਹੋਏਗਾ, 4 ਤਰੀਕ ਦੀ ਤਿਆਰੀ ਕਰਨੀ ਹੈ, 4 ਤਰੀਕ ਨੂੰ ਇੱਕ ਵੱਡਾ ਇਕੱਠ ਮਹਾਪੰਚਾਇਤ ਜਿਹੜੀ ਹੈ ਉਹ ਰੱਖੀ ਹੋਈ ਹੈ। ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਔਰ ਖਾਸ ਤੌਰ ਦੇ ਉੱਤੇ ਕਿਸਾਨ ਲੀਡਰ ਵੀ ਇੱਥੇ ਜਿਹੜੇ ਬੈਠੇ ਨੇ ਉਹ ਰਣਨੀਤੀ ਘੜ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਦੀ ਕੀ ਕੁਝ ਤਿਆਰੀ ਰਹਿਣ ਵਾਲੀ। ਕਿਵੇਂ ਹੁਣ ਅੱਜ ਤੁਹਾਡੇ ਵੱਲੋਂ ਵੀ ਕੋਈ ਮੀਟਿੰਗ ਰੱਖੀ ਗਈ ਹੈ, ਕਿਉਂਕਿ ਇੱਕ ਪਾਸੇ ਪੰਧੇਰ ਹੋਰੀ ਵੀ ਮੀਟਿੰਗ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਅਗਲੀ ਸਟ੍ਰੈਟਜੀ ਰਹਿਣ ਵਾਲੀ, ਚਲਦੇ ਚਲਦੇ ਗੱਲ ਕਰਦੇ
ਹੁਣੀ ਮੀਟਿੰਗ 'ਚ ਜਾ ਰਹੇ ਆ ਜੀ, ਮੈਂ ਚਾਲੂ ਆ ਮੀਟਿੰਗ ਹੋਣੀ, ਹਰ ਡੇ ਪਰ ਡੇ ਰੋਜ਼ ਮੀਟਿੰਗ ਹੁੰਦੀ ਹੈ ਨਾਨ ਪੋਲੀਟੀਕਲ ਦੀ।
ਹਾਂ।
ਉਹ ਤੋਂ ਬਾਅਦ ਜੇ ਕੋਈ ਲੋੜ ਪੈਂਦੀ ਹੈ ਤਾਂ ਦੋਨੇ ਫੋਰਮਾਂ ਦਾ ਤਾਲਮੇਲ ਫੋਨ ਤੇ ਵੀ ਹੋ ਜਾਂਦਾ ਜਾਂ ਮੀਟਿੰਗ ਹੋ ਜਾਂਦੀ।
ਹਾਂ, ਅੱਗੇ ਕੀ ਪਲੈਨਿੰਗ ਸੋਚ ਰਹੇ ਹੋ ਕਿ ਇੱਕ ਤਾਂ 4 ਤਰੀਕ ਦੀ ਤਿਆਰੀ ਕਰ ਰਹੇ ਹੋ ਉਸ ਬਾਬਤ ਹੈ ਜਾਂ ਕੁਝ ਹੋਰ ਹੈ?
ਨਹੀਂ, ਹਾਲ ਦੀ ਤਾਂ ਜਿਹੜਾ ਦੇਖਦੇ ਆ ਉਹ 4 ਤਰੀਕ ਬਾਰੇ ਪੂਰਾ ਲਗਾ ਰਹੇ ਆ ਜ਼ੋਰ, ਮੈਸੇਜ ਵੀ ਲਗਾ ਰਹੇ ਆ ਜ਼ਿਲ੍ਹਿਆਂ 'ਚ ਵੀ, ਜਿੰਨੇ ਵੀ ਸੰਗਠਨ ਚੱਲਦੇ ਆ ਜਾਂ ਆਵਾਮ ਨੂੰ ਵੀ।
ਹਾਂ
ਜਿਵੇਂ ਪੰਜਾਬ ਦੇ ਵਿੱਚ ਇੱਕ ਮੋਹਰ ਲਾਈ ਹੈ, ਕਿਤੇ ਨਾ ਕਿਤੇ ਮੈਂ ਤੁਹਾਨੂੰ ਦੱਸਦਾ ਹਾਂ ਵੀ ਕਿਤੇ ਖਾਮੀ ਰਹੀ ਹੋਊਗੀ ਕੁਛ ਜਿਹੜੇ ਨਵੇਂ।
ਹਾਂ, ਪਿਛਲੇ ਸਾਲ ਤਾਂ ਕਿਸਾਨ ਇਕੱਠੇ ਜਿਹੜੇ ਐਸਕੇਐਮ ਵਾਲੇ ਨਹੀਂ ਹੋਏ। ਤੁਹਾਨੂੰ ਲੱਗਦਾ ਇਸ ਸਾਲ ਉਮੀਦ ਹੈ ਕਿ ਇਕੱਠੇ ਸਾਰੇ ਹੋ ਜਾਣਗੇ?
ਦੇਖੋ, ਸਾਡੇ ਵੱਲੋਂ ਤਾਂ ਕਿਸੇ ਨੇ ਨਹੀਂ, ਜਿੰਨੇ ਵੀ ਵੱਡੇ ਆਗੂ ਆਏ ਨੇ, ਕਿਸਾਨ ਹੋਰ ਸਟੇਟਾਂ ਚੋਂ ਵੀ ਆਏ ਆ, ਪੋਲੀਟੀਕਲ ਲੋਕ ਵੀ ਆਏ ਆ, ਅਸੀਂ ਤਾਂ welcome ਕੀਤਾ। ਅਸੀਂ ਤਾਂ ਕਿਸੇ ਨੂੰ ਕਦੇ ਕੰਟਰੋਵਰਸੀ ਨਾ ਕਦੇ ਬਿਆਨ ਦਿੱਤਾ, ਸਾਰਿਆਂ ਦਾ ਸਵਾਗਤ ਕੀਤਾ। ਸੋ ਆਪਣੀ ਆਪਣੀ ਮਨਸ਼ਾ ਹੁੰਦੀ ਆ। ਹੋ ਸਕਦਾ ਅਸੀਂ ਜਿਹੜੀ ਲੜਾਈ ਲੜਦੇ ਆ ਉਹਨਾਂ ਵਿੱਚ ਉਹ ਜਥੇਬੰਦੀਆਂ ਲੜਾਈ ਨਹੀਂ ਲੜਨੀ ਚਾਹੁੰਦੇ ਜਾਂ ਉਹਨਾਂ ਦਾ ਸਮਾਂ ਠੀਕ ਨਹੀਂ ਜਾਂ ਕੁਝ ਵੀ, ਪਰ ਸਾਡੇ ਵੱਲੋਂ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਸਾਡੇ ਵੱਲੋਂ ਤਾਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ। ਪਰ ਪੰਜਾਬ ਦੇ ਲੋਕਾਂ ਨੇ, ਜੇ ਆਪਾਂ ਭਾਰਤ ਦੀ ਲੜਾਈ ਲੜਦੇ ਹਾਂ, ਪੰਜਾਬ ਦੇ ਲੋਕਾਂ ਨੇ ਇੱਕ ਮੋਹਰ ਲਾਤੀ ਹੈ ਜੋ ਬੰਦ ਦੇ ਵਿੱਚ ਵੀ ਜੋ ਮੰਗਾਂ ਨੂੰ ਬੈਠੇ ਨੇ ਕਿਸਾਨ, ਉਹ ਸਹੀ ਮੰਗਾਂ ਹੈਗੀਆਂ। ਤੇ ਦੂਜਾ ਜਗਜੀਤ ਸਿੰਘ dallewal ਦੀ ਸੋਚ ਤੇ ਜ਼ਰੂਰ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਹੈਗੀ ਆ ਵੀ ਜੋ
ਸਿਹਤ ਕਿਵੇਂ ਹੁਣ dallewal ਹੋਰਾਂ ਦੀ? ਅੱਜ ਸਾਲ ਦਾ ਪਹਿਲਾ ਦਿਨ, ਕੱਲ ਕਹਿ ਰਹੇ ਸੀ ਬਲੱਡ ਪ੍ਰੈਸ਼ਰ ਕਾਫੀ ਘਟ ਗਿਆ, ਇਸ ਗੱਲ ਦਾ ਜ਼ਿਕਰ ਹੋ ਰਿਹਾ ਸੀ ਕਿ ਸ਼ੂਗਰ ਕਾਫੀ ਜ਼ਿਆਦਾ ਡਾਊਨ ਹੋ ਗਈ।
ਦੇਖੋ, ਬੀਪੀ ਕਾਫੀ ਡਾਊਨ ਹੁੰਦਾ, ਬੀਪੀ ਅਪ ਡਾਊਨ ਹੁੰਦਾ ਜੀ, ਕਈ ਵਾਰ ਤਾਂ 70 ਕੁ ਤੱਕ ਹੀ ਆ ਜਾਂਦਾ। ਸੋ ਕਹਿਣ ਦਾ ਭਾਵ ਇਹ ਤਾਂ ਹੁਣ ਗੁਰੂ ਨਾਨਕ ਸਾਹਿਬ ਦੇ ਹੱਥ ਆ ਜੀ, 36ਵੇਂ ਦਿਨ 'ਚ dallewal ਸਾਹਿਬ ਚਲੇ ਗਏ।
ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕੱਲ ਜਵਾਬ ਵੀ ਦੇਣਾ ਸਿਹਤ ਨੂੰ ਲੈ ਕੇ। ਉਹ ਕਹਿ ਰਹੇ ਕਿ ਐਡਮਿਟ ਕਰਾਓ। ਸੁਪਰੀਮ ਕੋਰਟ ਇਸ ਗੱਲ ਦਾ ਜ਼ਿਕਰ ਕਰ ਰਹੀ, ਪੰਜਾਬ ਸਰਕਾਰ ਕਹਿ ਰਹੀ ਕਿ dallewal ਸਾਹਿਬ ਤਿਆਰ ਨੇ ਐਡਮਿਟ ਹੋਣ ਨੂੰ, ਲੇਕਿਨ ਕੇਂਦਰ ਸਰਕਾਰ ਪਹਿਲਾਂ ਗੱਲਬਾਤ ਕਰੇ। ਜੇ ਕੇਂਦਰ ਸਰਕਾਰ ਬੁਲਾਉਂਦੀ ਹੈ ਤਾਂ ਫਿਰ ਹੜਤਾਲ ਖਤਮ ਹੋ ਸਕਦੀ?
ਦੇਖੋ, ਭੁੱਖ ਹੜਤਾਲ ਨਹੀਂ ਖਤਮ ਹੋਊਗੀ। ਜੋ ਪ੍ਰੈਸ਼ਰ ਸੀਗਾ ਜਾਂ ਪੰਜਾਬ ਸਰਕਾਰ ਤੇ ਪੰਜਾਬ ਦੇ ਜੋ ਪ੍ਰਸ਼ਾਸਨ ਆ ਰਿਹਾ, ਡੀਜੀਪੀ ਸਾਹਿਬ ਆਏ ਜਾਂ ਉਹਨਾਂ ਵੱਲੋਂ ਨੁਮਾਇੰਦੇ ਆ ਰਹੇ ਨੇ, ਤਾਂ ਉਹ ਕੈਬਨਿਟ ਵੀ ਆਈ ਹੈ ਸਾਰੀ, ਤਾਂ ਉਹ ਇੱਕ ਗੱਲ ਕਹਿ ਰਹੇ ਨੇ ਤੁਸੀਂ ਕੋਈ ਮੈਡੀਸਨ ਲੈ ਲਓ, ਮਰਨ ਵਰਤ ਜਾਰੀ ਰੱਖੋ। ਤਾਂ ਇਸ ਤੇ ਉਹਨਾਂ ਨੇ ਕਲੀਅਰ ਕਰਤਾ ਤਾ ਵੀ ਮੈਨੂੰ ਸਭ ਤੋਂ ਪਹਿਲਾਂ ਮੰਗਾਂ ਹੈਗੀਆਂ, ਤੁਸੀਂ ਕੀ ਕਰ ਰਹੇ ਹੋ, ਸਟੇਟ ਕੀ ਕਰ ਰਹੀ ਆ, ਸੈਂਟਰ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਹੈਗਾ ਉਹ ਕਿਉਂ ਰੁਖ ਨਹੀਂ ਬਦਲ ਜਾਂਦਾ ਜੇ ਅੱਜ 10 ਮਹੀਨਿਆਂ ਤੋਂ ਬੈਠੇ ਆ। ਔਰ ਸਭ ਤੋਂ ਪਹਿਲਾਂ ਤਾਂ ਪੰਕਜ ਜੀ ਇਹ ਸੋਚਣਾ ਪਊਗਾ ਵੀ dallewal ਸਾਹਿਬ ਨੇ ਮਰਨ ਵਰਤ ਰੱਖਿਆ ਕਿਉਂ, ਇਸ ਤੇ ਸਾਰੀ ਗੱਲ ਤੇ ਚਰਚਾ ਜ਼ਰੂਰ ਬਣਦੀ ਹੈ। ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੂੰ ਅਸੀਂ ਬੈਠਿਆਂ ਲਾਗੂ ਕਰਾਉਣੇ ਨੂੰ ਸੈਂਟਰ ਸਰਕਾਰ ਪਤਾ ਨਹੀਂ ਕਿਉਂ ਆਪਣਾ ਅੜੀਅਲ ਰਵੱਈਆ ਦਿਖਾ ਰਹੀ ਆ। ਸੋ ਦੇਖਦੇ ਆ ਜਿਹੜੀ
ਠੀਕ ਹੈ। ਇਹ ਰਾਜਸਥਾਨ ਤੋਂ ਆਏ ਕਿਸਾਨ?
ਹਾਂਜੀ,
ਇਹ ਰਾਜਸਥਾਨ ਤੋਂ ਆਏ ਆ। ਔਰ ਤੁਸੀਂ ਇਹ ਪੂਰੀ ਸੰਗਲੀ ਬੰਨ੍ਹ ਕੇ, ਇਹ ਇੱਕ ਪ੍ਰੋਟੈਸਟ ਦਾ ਇੱਕ ਵੱਖਰਾ ਤਰੀਕਾ ਕਿ ਰਾਜਸਥਾਨ ਦੇ ਕਿਸਾਨ ਜਿਹੜੇ ਉਹ ਸੰਗਲ ਕਿਉਂ ਬੰਨੀ ਹੋਈ ਹੈ?
एमएसपी गारंटी कानून चाहिए, एमएसपी बेड़ियां टीम है असल में। किसानों को बुर्जुआ तंत्र ने आज भी गुलामी की बेड़ियों में जकड़ रखा है।
ਇਸ ਕਰਕੇ ਪ੍ਰੋਟੈਸਟ ਦਾ ਸਟਾਈਲ ਹੈ ਕਿ ਸੰਗਲ ਬੰਨ੍ਹ ਕੇ, ਇਹ ਪਰਮਾਨੈਂਟ ਸੰਗਲ ਬੰਨਿਆ ਹੁੰਦਾ ਜਾਂ ਅੱਜ ਪਹਿਲੇ
बिल्कुल परमानेंट संगल बांधे हुए हैं।
कितने दिनों से बांधा हुआ?
यहाँ पे अभी 8 दिन से हम।
8 दिन से यहाँ पे। राजस्थान से कितने किसान आ रहे हैं?
राजस्थान से भी 2 किसान आए थे, ठीक है। एक की फसल को अभी आवारा पशु चौपट करके तो तारबंदी करने गए, वापस आ रहे हैं वो।
ਤਾਂ ਇਹ ਤਸਵੀਰਾਂ ਇਸ ਵੇਲੇ ਖਨੌਰੀ ਦੀਆਂ ਦਿਖਾ ਰਹੇ ਹਾਂ, ਸਾਲ ਦਾ ਪਹਿਲਾ ਦਿਨ ਔਰ ਕਿਸ ਤਰੀਕੇ ਦੇ ਨਾਲ ਇੱਥੇ ਮੋਰਚੇ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਬੈਠੇ ਨੇ ਔਰ ਕਹਿ ਰਹੇ ਨੇ ਕਿ ਅਸੀਂ ਨਵਾਂ ਸਾਲ ਨਹੀਂ ਮਨਾਵਾਂਗੇ, ਅਸੀਂ ਸਾਲ ਜਿਹੜਾ ਵਾ ਉਦੋਂ ਹੀ ਮਨਾਵਾਂਗੇ ਜਿਸ ਦਿਨ ਸਾਡੀਆਂ ਮੰਗਾਂ ਮੰਨ ਲਿੱਤੀਆਂ ਗਈਆਂ। ਲੇਕਿਨ dallewal ਹੋਰਾਂ ਦੀ ਸਿਹਤ, ਉਹਨਾਂ ਦਾ ਬੀਪੀ, ਉਹਨਾਂ ਦੀ ਸ਼ੂਗਰ ਉਹ ਲਗਾਤਾਰ ਘਟਦੀ ਜਾ ਰਹੀ ਹੈ। ਉਹ ਉਸ ਨੂੰ ਲੈ ਕੇ ਚਿੰਤਾ ਜ਼ਰੂਰ ਜ਼ਾਹਰ ਕੀਤੀ ਜਾ ਰਹੀ ਹੈ ਕਿਉਂਕਿ 36 ਦਿਨ ਹੋ ਗਏ ਨੇ ਔਰ ਹੁਣ ਤੱਕ dallewal ਹੋਰੀ ਜਿਹੜੇ ਨੇ ਉਹ ਕਾਫੀ ਜ਼ਿਆਦਾ ਉਹਨਾਂ ਦਾ ਸਰੀਰ ਜਿਹੜਾ ਉਹ ਕਮਜ਼ੋਰ ਹੋ ਗਿਆ ਔਰ ਉਸ ਦੀ ਚਿੰਤਾ ਜ਼ਰੂਰ ਜ਼ਾਹਰ ਕੀਤੀ ਜਾ ਰਹੀ ਹੈ। ਇੱਧਰਲੇ ਪਾਸੇ ਹਰਿਆਣਾ ਦੇ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨੇ। ਸਾਲ ਦਾ ਪਹਿਲਾ ਦਿਨ ਔਰ ਹਰਿਆਣਾ ਦੇ ਕਿਸਾਨ ਬੈਠੇ ਨੇ। ਪੰਜਾਬ ਹਰਿਆਣਾ ਦੀ ਜਿਹੜੀਆਂ ਬਰੂਹਾਂ ਤੇ ਕਿਸਾਨ ਇਕੱਠੇ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਸ ਤਰੀਕੇ ਦੇ ਨਾਲ ਨਵੇਂ ਸਾਲ ਦਾ ਪਹਿਲਾ ਦਿਨ ਔਰ ਹੁਣ 4 ਤਰੀਕ ਦੀ ਮੀਟਿੰਗ ਦੀ ਤਿਆਰੀ ਹੈ ਜਾਂ dallewal ਹੋਰਾਂ ਦੀ ਸਿਹਤ ਨੂੰ ਲੈ ਕੇ?
देखिए, नया साल वाली तो हमारे लिए कोई खुशी की बात नहीं है, क्योंकि जब हमारे बुजुर्ग पिछले 37 दिनों से, यहाँ जो भाई, यहाँ जो 37 दिनों से आमरण अनशन पर बैठे अपने किसानी कौम को बचाने के लिए। और रही बात दूसरी, dallewal जी ने जो 4 जनवरी का समय दिया, हरियाणा पंजाब तो 90% आएगा, इसके साथ और भी भारत से बहुत से लोग आएंगे।
ਠੀਕ ਹੈ, ਵਕੀਲ ਸਾਹਿਬ ਵੀ ਨੇ ਕਿਉਂਕਿ
ਬਹੁਤ ਬਹੁਤ ਸ਼ੁਕਰੀਆ ਪੰਕਜ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ dallewal ਦੀ ਜੋ ਸਿਹਤ ਹੈ ਲਗਾਤਾਰ ਨਾਸਾਜ਼ ਬਣੀ ਹੋਈ ਹੈ, ਜਿਸ ਸਭ ਨੂੰ ਲੈ ਕੇ dallewal ਦੇ ਵੱਲੋਂ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਕੱਲ ਜੋ ਸੁਣਵਾਈ ਹੋਈ ਸੀ ਸੁਪਰੀਮ ਕੋਰਟ 'ਚ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੇ ਕੇਂਦਰ ਸਰਕਾਰ ਗੱਲਬਾਤ ਕਰੇਗੀ ਤੇ dallewal ਇਲਾਜ ਲੈਣ ਨੂੰ ਤਿਆਰ।